ਬੜੀ ਇੱਕ ਇੰਪੋਰਟੈਂਟ ਗੱਲ ਇਹ ਕਹਿ ਲਓ ਪਈ, ਜਾਣੀ ਕਿ ਮੈਨੂੰ ਨਾ ਕਈ ਬੰਦੇ ਪੁੱਛ ਰਹੇ ਸੀਗੇ, ਪਾਕਿਸਤਾਨ ਜਿਹੜੀ ਗਈ ਆ ਸਰਬਜੀਤ ਕੌਰ, ਹਨਾ, ਤੇ ਇਹ ਮੈਂ ਚਾਹੁੰਦਾ ਗੱਲ ਸਾਰੇ ਲੋਕਾਂ ਤੱਕ ਪਹੁੰਚੇ, ਹੋਰ ਵੀ ਜਿਹੜੇ ਬਹੁਤ ਸਾਰੇ ਆ ਸਾਡੇ ਇਦਾਂ ਦੀਆਂ ਕੁੜੀਆਂ ਹੋ ਸਕਦੀਆਂ ਹੋਰ ਕਿ ਜਿਹੜੀਆਂ ਇਦਾਂ ਕਿਸੇ ਉਧਰਲੇ ਮੁਲਕ ਦੇ ਮੁੰਡੇ ਨਾਲ ਗੱਲਬਾਤ ਕਰਦੀਆਂ ਹੋਣਗੀਆਂ, ਕਿਉਂਕਿ ਸੋਸ਼ਲ ਮੀਡੀਆ ਦਾ ਦੌਰ ਆ, ਹਨਾ, ਲਿੰਕ ਤਾਂ ਜੁੜ ਜਾ, ਤਾਰਾਂ ਤਾਂ ਜੁੜ ਜਾਂਦੀਆਂ ਇੱਕ ਦੂਜੇ ਨਾਲ। ਇਸ ਕਰਕੇ ਬਹੁਤ ਜ਼ਰੂਰੀ ਗੱਲ ਆ। ਸਰਬਜੀਤ ਕੌਰ ਨੇ ਜਿਹੜਾ ਇਹ ਕੰਮ ਕੀਤਾ, ਜਿਹੜੀ ਹੈ ਨਾ ਇਹ ਗਈ ਸੀਗੀ ਜਥੇ ਨਾਲ, ਉੱਥੇ ਜਾ ਕੇ ਇਹਨੇ ਕਰਾ ਲਿਆ ਵਿਆਹ। ਤੇ ਹੁਣ ਗੱਲ ਸੁਣ ਲਿਓ, ਵਿਆਹ ਤਾਂ ਇਹਨੇ ਕਰਾ ਲਿਆ, ਉਹ ਤੋਂ ਬਾਅਦ ਇਹਦਾ ਉੱਥੇ ਜਲੂਸ ਨਿਕਲ ਗਿਆ। ਜਲੂਸ ਇਸ ਤਰ੍ਹਾਂ ਬਾਬਿਓ ਨਿਕਲਿਆ ਕਿ ਇਹ ਬੀਬੀ ਗਈ ਤੇ ਇਸ ਤਰੀਕੇ ਨਾਲ ਸੀ ਵੀ ਪਤਾ ਨਹੀਂ ਪਾਕਿਸਤਾਨੀ ਨੇ ਮੈਨੂੰ ਕੀ ਐਸ਼ ਕਰਾ ਦੇਣੀ ਆ, ਪਤਾ ਨਹੀਂ ਮੈਨੂੰ ਕੀ। ਇਹਨੂੰ ਇੱਕ ਹੋਰ ਵਹਿਮ ਸੀ, ਕਹਿੰਦੇ ਇਹਨੂੰ ਇਹ ਲੱਗਦਾ ਸੀ ਵੀ ਪਾਕਿਸਤਾਨ 'ਚ ਬੜੀ ਇੱਜ਼ਤ ਮਿਲਦੀ ਆ, ਸਤਿਕਾਰ ਮਿਲਦਾ ਆ। ਉਹਨੇ ਕਹਿਣਾ ਲੈ ਪੰਜਾਬ ਤੋਂ ਇੱਕ ਸਿੱਖਾਂ ਦੀ ਕੁੜੀ ਆਏ, ਸਿੱਖ ਆਪਣੇ ਆਪ ਨੂੰ ਕੁੜੀ ਕਹਾਉਂਦੀ ਆ, ਸਿੱਖਾਂ ਦੀ ਕੁੜੀ ਸਾਡੇ ਇੱਧਰਲੇ ਬੰਦੇ ਨਾਲ ਆਈ ਆ। ਇਹਨੂੰ ਵਹਿਮ ਇਹ ਸੀ ਕਿ ਜਿਵੇਂ ਇੱਕ ਉਹ ਸੀਮਾ ਹੈਦਰ ਕੌਣ ਸੀ, ਆਈ ਨਹੀਂ ਸੀ ਇੰਡੀਆ 'ਚ, ਜਿਵੇਂ ਉਹਨੂੰ ਸਾਡੇ ਮੀਡੀਆ ਵਾਲੇ ਚੱਕੀ ਫਿਰਦੇ ਸੀਗੇ ਹਨਾ ਬੜਾ, ਤੇ ਕੋਈ ਵਕੀਲ ਉਹਦੇ ਲਈ ਖੜ ਗਿਆ, ਕੋਈ ਉਹਦੇ ਲਈ ਕੇਸ ਲਾਉਣ ਲੱਗ ਪਿਆ ਸੀ। ਇਹ ਬੀਬੀ ਨੂੰ ਵੀ ਉਹੀ ਵਹਿਮ ਸੀ ਸਰਬਜੀਤ ਕੌਰ ਨੂੰ ਵੀ ਮੈਨੂੰ ਵੀ ਉਸੇ ਤਰ੍ਹਾਂ ਦਾ ਟਰੀਟਮੈਂਟ ਮਿਲੂਗਾ ਪਾਕਿਸਤਾਨ ਦੇ ਵਿੱਚ, ਮੈਂ ਵੀ ਉੱਥੇ ਦੀ ਕਹਿ ਲਓ ਭਈ ਸੀਮਾ ਹੈਦਰ ਟੂ ਬਣ ਜਾਣਾ, ਮੈਨੂੰ ਉੱਧਰ ਮੀਡੀਆ ਵਾਲਿਆਂ ਨੇ ਜਾਂਦੀ ਨੂੰ ਚੱਕ ਲੈਣਾ, ਕਹਿਣਾ ਲਓ ਜੀ ਉੱਧਰਲੇ ਚੜ੍ਹਦੇ ਪੰਜਾਬ ਤੋਂ ਆ ਗਈ, ਸਾਡੇ ਮੁਸਲਮਾਨ ਭਰਾ ਨਾਲ ਵਿਆਹ ਕਰਾਉਣ ਆ ਗਈ, ਬਾਰਡਰ ਨਹੀਂ ਰੋਕ ਸਕੇ, ਹੱਦਾਂ ਨਹੀਂ ਰੋਕ ਸਕੀਆਂ, ਸਰਹੱਦਾਂ ਨਹੀਂ ਰੋਕ ਸਕੀਆਂ। ਹੋ ਗਿਆ ਬਾਬਿਓ ਉਲਟ। ਉਹ ਇੱਕ ਤਾਂ ਉੱਧਰ ਕਾਨੂੰਨ ਵੀ ਇਸ ਤਰ੍ਹਾਂ ਦਾ ਹੀ ਹੈ ਕਿ ਉਹਨੂੰ ਜਸੂਸੀ ਵਾਲਾ ਮਸਲੇ ਦੇ ਵਿੱਚ ਹੋ ਗਿਆ, ਉੱਪਰੋਂ ਲੋਕ ਉੱਧਰਲੇ ਉਹਨੂੰ ਗਾਲਾਂ ਕੱਢਣ ਲੱਗ ਪਏ, ਹੈਨਾ। ਤੀਜਾ ਕੰਮ ਇੱਕ ਸਰਬਜੀਤ ਕੌਰ ਨਾਲ ਹੋਰ ਹੋਇਆ ਉੱਥੇ, ਕਿਉਂਕਿ ਉਹ ਜਿਹੜਾ ਉਹ ਘਰ ਵਾਲਾ ਉਹਦਾ ਉਹ ਹੈਗਾ ਆਈਆਂ ਦਾ ਮੁੰਡਾ, ਤੇ ਉਹ ਤਾਂ ਆਪ ਵਿਹਲੜ ਸੀ, ਕੋਈ ਕੰਮ ਨਹੀਂ ਸੀ ਕਰਦਾ, ਤੇ ਇੱਕ ਕਮਰੇ ਦਾ ਘਰ ਉਹਦਾ, ਹਨਾ। ਤੇ ਉਹ ਪਤੰਦਰ ਇਹਨਾਂ ਗੱਲਾਂ ਹੀ ਸਾਰਾ ਦਿਨ ਕਰਦਾ ਹੁੰਦਾ ਸੀ, ਤੇ ਜਦੋਂ ਹੁਣ ਚੁੱਲ ਗਈ ਤੇ ਰੋਟੀ ਦੇ ਪੈ ਗਿਆ ਜੱਬ, ਹਨਾ। ਤੇ ਪਹਿਲੀ ਤੀਵੀਂ ਉਹ ਵਿਚਾਰੀ ਇਹਦੀ ਜਾਨ ਨੂੰ ਰੋਂਦੀ ਸੀ, ਉੱਪਰੋਂ ਆ ਚਲ ਗਈ, ਹਨਾ। ਤੇ ਉੱਥੇ ਫਿਰ ਹੁਣ ਦੇਖੋ ਪਾਕਿਸਤਾਨ ਦੇ ਵਿੱਚ ਜਾ ਕੇ ਤਾਂ ਕੰਮ ਵੀ ਕਰਨਾ ਪੈਣਾ ਸੀ, ਹਨਾ। ਉੱਥੇ ਕਿਹੜਾ ਵੀ ਨੋਟ ਬਹੁਤ ਸੀਗੇ, ਤੇ ਇੱਕ ਇਹ ਇਹ ਨਹੀਂ ਸੀ ਕਰ ਸਕਦੀ ਸਰਬਜੀਤ ਕੌਰ ਕਿ ਪਿੱਛਿਓਂ ਪੈਸੇ, ਪਿੱਛਿਓਂ ਮਤਲਬ ਜਿਹੜੇ ਭਾਰਤ ਦੇ ਵਿੱਚ ਇਹਦੇ ਕੋਲ ਕਰੋੜਾਂ ਰੁਪਈਆ, ਲੱਖਾਂ ਰੁਪਈਆ ਇਹਨੇ ਜੋੜਿਆ ਸੀ, ਉਹ ਨਹੀਂ ਇਹ ਉੱਧਰ ਨੂੰ ਲਿਜਾ ਸਕੀ।
ਕਹਿਣ ਦਾ ਮਤਲਬ ਜਥੇ ਨਾਲ ਚਲ ਗਈ। ਫਿਰ ਉੱਥੇ ਹੁਣ ਇਹਦੇ ਕੋਲ ਪੈਸੇ ਹੈ ਨਹੀਂ, ਜਾਂ ਤਾਂ ਪੱਲੇ ਹੁੰਦੇ ਤਾਂ ਖਰਚੀ ਜਾਂਦੀ ਵਧੀਆ ਜ਼ਿੰਦਗੀ। ਉੱਪਰੋਂ ਉੱਥੇ ਸਖਤੀ ਹੋ ਗਈ ਹਨਾ ਵੀ ਇਹਨਾਂ ਨੂੰ ਫੜੋ ਤੇ ਵਾਪਸ ਭੇਜੋ, ਇਹ ਤਾਂ ਰਿਸ਼ਤੇ ਖਰਾਬ ਹੋ ਰਹੇ ਆ ਦੋ ਮੁਲਕਾਂ ਦੇ। ਸਭ ਤੋਂ ਵੱਡੀ ਗਲਤੀ ਇਹ ਕਰ ਗਈ ਜਥੇ ਨਾਲ ਜਿਹੜਾ ਗਈ ਹਨਾ। ਤੇ ਜਿਹੜੀ ਸੀਮਾ ਹੈਦਰ ਆਈ ਸੀ ਉਹ ਆਈ ਸੀ ਵਾਇਆ ਨੇਪਾਲ ਹੁੰਦਿਆਂ ਹੋਇਆਂ, ਉਹ ਉਹ 'ਚ ਕੋਈ ਧਰਮ ਦਾ ਉਹਨੇ ਸਹਾਰਾ ਨਹੀਂ ਸੀ ਲਿਆ। ਇਹ ਚਵਲ ਜਨਾਨੀ ਨੇ ਸਹਾਰਾ ਲਿਆ ਧਰਮ ਦਾ, ਤੇ ਮਹਾਰਾਜ ਜੀ ਨੇ ਨਾ ਧਰਮ ਦੇ ਨਾਂ ਤੇ ਧੋਖਾ ਕਰਨਾ ਕਿਸੇ ਨਾਲ ਤੇ ਫਿਰ ਉਹਦੇ ਨਾਲ ਵੀ ਹੋਣਾ। ਫਿਰ ਹੁਣ ਚਵਲ ਜਨਾਨੀ ਨਾਲ ਹੋਇਆ ਉੱਥੇ ਬਹੁਤ ਵੱਡਾ ਧੋਖਾ। ਧੋਖਾ ਇਸ ਤਰ੍ਹਾਂ ਹੋਇਆ ਵੀ ਉਹ ਜਿਹੜਾ ਇਹਦਾ ਜਿਹਨੇ ਇਹਨਾਂ ਨਿਕਾਹ ਕਰਾਇਆ, ਉਹਨੇ ਆਪਣੇ ਹੀ ਰਿਸ਼ਤੇਦਾਰਾਂ, ਆਪਣੀਆਂ ਜਿਹੜੀਆਂ ਘਰ ਦੀਆਂ ਸੀਗੀਆਂ, ਉਹਨਾਂ ਨੂੰ ਕਹਿੰਦਾ ਵੀ ਇਹਨੂੰ ਹੁਣ ਤੁਸੀਂ ਥੋੜਾ ਜਿਹਾ ਤੰਗ ਕਰੋ ਆਪ ਹੀ, ਤੇ ਉਹਨਾਂ ਤੋਂ ਕਹਿ ਕੂ ਕੇ ਚੰਗੀ ਜਾਣੀ ਕਿ ਦੁਖੀ ਕੀਤੀ ਹੈ ਉਹ ਸਰਬਜੀਤ ਕੌਰ ਉਹਨੇ, ਹੈਂ। ਕਿਉਂਕਿ ਉਹਨੇ ਹੁਣ ਦੁਖੀ ਇਸ ਕਰਕੇ ਕੀਤੀ, ਉਹਦੇ ਕੋਲ ਤਿੰਨ ਚਾਰ ਮਹੀਨੇ ਰਹਿ ਗਈ ਜਨਾਨੀ, ਜੋ ਕੁਛ ਉਹਨੇ ਖਾਣਾ ਖੱਟਣਾ ਸੀ ਖੱਟ ਲਿਆ, ਦੇਖ ਲਿਆ, ਸਾਰਾ ਕੁਛ ਕਰ ਲਿਆ। ਉਹਨੇ ਕਿਹਾ ਹੁਣ ਇਹਦੇ ਕੋਲ ਰਿਹਾ ਕੀ ਆ। ਇੱਕ ਉੱਪਰੋਂ ਇਹ ਵੀ ਬੁੱਢੀ ਜਨਾਨੀ ਤੇ ਕੁੜੀ ਬਣ ਕੇ ਗਈ, ਆਪਣੇ ਆਪਣੇ ਆਪ ਨੂੰ ਕੁੜੀ ਕਹਾਂਦੀ ਸੀ, ਪੋਤਿਆਂ ਵਾਲੀ ਕਹਿੰਦੇ ਹੋ ਜੋ ਤੇ ਆਪਣੇ ਆਪ ਨੂੰ ਕੁੜੀ ਕਹਾਂਦੀ ਸੀ, ਹੈਂ। ਤੇ ਇੱਕ ਉਹਨੂੰ ਪਹਿਲਾਂ ਵਹਿਮ ਸੀਗਾ ਜਿਹੜਾ ਉਹ ਪਾਕਿਸਤਾਨੀ ਸੀ ਵੀ ਪਤਾ ਨਹੀਂ ਕਿੰਨੀ ਕੁ ਸੋਹਣੀ ਹੋਣੀ ਆ ਜਾਂ ਏਦਾਂ ਹੋਣੀ ਆ। ਜਦੋਂ ਉੱਥੇ ਜਾ ਕੇ ਦੇਖੀ ਉਹਨੇ ਸਾਰਾ ਕੁਝ ਦੇਖ ਲਿਆ, ਜਦੋਂ ਸਾਰਾ ਕੁਝ ਖੁੱਲੇ ਗਿਆ ਸਾਹਮਣੇ ਆਏ ਸਰਬਜੀਤ ਕੌਰ ਦਾ, ਫਿਰ ਉਹਨੇ ਦੇਖ ਲਿਆ ਭਰਾਵਾ ਇਹ ਤਾਂ ਟੋਬਾ ਹੀ ਆ, ਜਿੰਨੀ ਮਰਜ਼ੀ ਨਹਾਈ ਜਾਵਾਂ, ਜਿੰਨੀ ਵਾਰ ਮਰਜ਼ੀ ਨਹਾਈ ਜਾਵਾਂ, ਨਹਾ ਕੇ ਕੀ ਹੋਣਾ ਹਨਾ। ਤੇ ਫਿਰ ਉਹਨੂੰ ਆਈ ਅਕਲ ਤੇ ਉਹਨੇ ਸੋਚਿਆ ਵੀ ਇਹ ਤੋਂ ਮੈਂ ਖਹਿੜਾ ਛਡਾਵਾਂ। ਇੱਕ ਤਾਂ ਉਹਨੂੰ ਇਹ ਹੋ ਗਿਆ ਵੀ ਮੈਂ ਆਪਣੇ ਮੁਲਕ ਦੇ ਵਿੱਚ ਮੇਰੇ ਤੇ ਇਹ ਇਲਜ਼ਾਮ ਲੱਗ ਜਾਣੇ ਆ ਵੀ ਪਤਾ ਨਹੀਂ ਇਹਨੇ ਜਸੂਸੀ ਕਰਨ ਸੱਦੀ ਆ ਜਾਂ ਪਤਾ ਨਹੀਂ ਕਿੰਨੇ ਕੁ ਸਾਡੇ ਇੱਧਰਲੇ ਮੁਲਕ ਦੇ ਦਿੰਦਾ ਰਿਹਾ ਸਰਬਜੀਤ ਕੌਰ ਨੂੰ ਉੱਧਰ, ਸ਼ੱਕ ਦੀ ਨਿਗਾਹ 'ਚ ਤਾਂ ਆ ਗਿਆ ਹਨਾ। ਉਹਨੇ ਵੀ ਬਚਣ ਲਈ ਕੀ ਕੀਤਾ, ਇਹਨੂੰ ਸਿੱਟ ਦਿੱਤਾ ਫਿਰ ਅੱਗੇ, ਇਹਨੂੰ ਸਿੱਟ ਦਿੱਤਾ ਅੱਗੇ ਕਿਹਨਾਂ ਦੇ, ਆਪਣੀ ਘਰ ਦੀਆਂ ਦੇ, ਘਰ ਦੀਆਂ ਜਿਹੜੀਆਂ ਇੱਕ ਤਾਂ ਮਾਮੂ ਆ ਇਹਦੀ, ਇੱਕ ਹੋਰ ਵਾ ਕੋਈ, ਮਾਂ ਤਾਂ ਚਲੋ ਸੌਰੀ ਮਾਂ ਤਾਂ ਮਾਂ ਹੀ ਹੁੰਦੀ ਆ, ਮਾਂ ਦਾ ਇੱਕ ਇਹਦੀ ਜਿਹੜੀ ਘਰ ਦੀ ਆ ਉਹਨੂੰ, ਇੱਕ ਵਿੱਚ ਨਨਾਨਾ ਜੋ ਵੀ ਉਹਨਾਂ ਨੂੰ ਕਹਿ ਕੇ ਉਹਨੇ ਤੇ ਇਹਨੂੰ ਜੀ ਸੋਹਣੀ ਕਹਿੰਦੇ ਤੰਗ ਪਰੇਸ਼ਾਨ ਕੀਤਾ ਕਰਵਾਇਆ ਉਹਨੇ ਤੇ ਕਰਾ। ਤੇ ਫਿਰ ਇਹਨੇ ਕਾਲ ਕੀਤੀ ਕਰਨੈਲ ਸਿੰਘ ਆਪਣੇ ਘਰ ਵਾਲੇ ਨੂੰ ਇੱਧਰ, ਹਾਏ ਮੈਂ ਤਾਂ ਦੁਖੀ ਬੜੀ, ਮੇਰੇ ਕੋ ਕੋਟੀ ਹੈ ਨਹੀਂ, ਮੈਂ ਤਾਂ ਕਰੋੜਾਂ ਦੀ ਮਾਲਕ, ਮੈਂ ਤਾਂ ਐ ਮੈਂ ਤਾਂ ਊਂ, ਉਦਾਂ ਦਾ ਉਹ ਪਤੰਦਰ ਆ ਜਾ ਤੈਨੂੰ ਤੇਰਾ ਭਰਾ ਏਦਾਂ ਹੋ ਗਿਆ। ਉਹ ਇਹ ਤੋਂ ਤੈਂ ਕੀ ਲੈਣਾ ਯਾਰ, ਹੁਣ ਇਹਦੇ ਪੱਲੇ ਕੀ ਰਹਿ ਗਿਆ ਸਰਬਜੀਤ ਕੌਰ ਦੇ, ਓਏ ਦਫਾ ਕਰ ਇਹਨੂੰ, ਰਹਿਣ ਦੇ ਉੱਧਰ। ਮੈਨੂੰ ਤਾਂ ਇਹ ਨਹੀਂ ਪਤਾ ਵੀ ਨਿਕਾਹ ਕਰਾ ਕੇ ਧਰਮ ਬਦਲ ਕੇ ਜਿਹੜੀ ਜਨਾਨੀ, ਨਿਕਾਹ ਕਰਾ ਕੇ ਧਰਮ ਬਦਲ ਕੇ ਜਿਹੜੀ ਜਨਾਨੀ ਉੱਥੇ ਤਿੰਨ ਮਹੀਨੇ ਖੇਹ ਖਾ ਚੁੱਕੀ ਹੋਵੇ, ਉਹਨੂੰ ਇੱਧਰ ਸੱਦ ਕੇ ਪੁਰਾਣਾ ਹੀ ਘਰ ਵਾਲੇ ਨੇ ਉਹ ਤੋਂ ਲੈਣਾ ਕੀ ਆ ਯਾਰ, ਹੱਦ ਆ ਹੈਂ। ਅੱਛਾ, ਹੁਣ ਤੁਸੀਂ ਵੀ ਦੱਸਿਓ ਜ਼ਰੂਰ ਇੱਕ ਗੱਲ ਭਈ ਜਿਹੜਾ ਕੰਮ ਸਰਬਜੀਤ ਕੌਰ ਨੇ ਕੀਤਾ, ਇਹਨੇ ਕੰਮ ਜਿਹੜਾ ਕੀਤਾ ਨਾ, ਇਹ ਕੰਮ ਵਧੀਆ ਹੋ ਗਿਆ, ਦੂਜੀਆਂ ਨੂੰ ਕੰਨ ਹੋ ਗਏ। ਐਦਾਂ ਦੀਆਂ ਹੋਰ ਪਤਾ ਨਹੀਂ ਕਿੰਨੀਆਂ ਕੁ ਹੋਣੀਆਂ ਜਿਹੜੀਆਂ ਸੋਚਦੀਆਂ ਹੋਣੀਆਂ ਅਸੀਂ ਵੀ ਫਲਾਨੇ ਨਾਲ ਉੱਧਰ ਜਾ ਕੇ ਵਿਆਹ ਕਰਾਉਣਾ। ਉਹਨਾਂ ਨੂੰ ਪਤਾ ਲੱਗ ਗਿਆ ਜਦੋਂ ਹੱਦਾਂ ਬਾਰਡਰ ਟੱਪ ਕੇ ਦੂਜੇ ਮੁਲਕਾਂ 'ਚ ਵਿਆਹ ਕਰਾ ਕੇ ਜਾਣਾ ਹੁੰਦਾ ਨਾ, ਉੱਥੇ ਕੋਈ ਨਹੀਂ ਪੁੱਛਦਾ, ਪਤਾ ਨਹੀਂ ਕੀ ਹਾਲਤ ਹੁੰਦੀ ਆ। ਤੇ ਸੋ ਹਾਲਤ ਹੁਣ ਹੋਈ ਮਾੜੀ ਸਰਬਜੀਤ ਕੌਰ ਦੀ। ਸਰਬਜੀਤ ਕੌਰ ਨਾਲ ਖੇਡੀ ਉਸ ਬੰਦੇ ਨੇ ਚਾ ਲਈ ਆ। ਤੇ ਇੱਕ ਉਹ ਪਾਕਿਸਤਾਨੀ ਸੀਗਾ ਲਾਲਚੀ, ਉਹਨੂੰ ਇਹ ਲੱਗਦਾ ਸੀ ਵੀ ਪਤਾ ਨਹੀਂ ਕਿੰਨੇ ਕੁ ਪੈਸੇ ਪੂਸੇ ਆ ਜਾਣੇ ਆ, ਕਿੰਨੇ ਕੁ ਲੈ ਕੇ ਆਉਣੇ ਆ, ਇਹਦੇ ਕੋਲ ਬੜਾ ਕੁਝ ਵਾ। ਉਹ ਮਸਲਾ ਵੀ ਉਹਦਾ ਹੱਲ ਨਹੀਂ ਹੋਇਆ, ਇੱਧਰਲਾ ਪੈਸਾ ਤਾਂ ਇੱਧਰ ਹੀ ਰਹਿ ਗਿਆ, ਉੱਧਰ ਕਿੱਦਾਂ ਮੰਗਾ ਲੈਣਾ, ਉੱਤੇ ਕਾਨੂੰਨੀ ਕਾਰਵਾਈ ਹੈ ਨਾ। ਤੇ ਫਿਰ ਹੁਣ ਜਦੋਂ ਇਹਨੇ ਫਿਰ ਇਹ ਤੱਕ ਲਿਆ ਵੀ ਮੈਂ ਹੁਣ ਨੰਗ ਹੋ ਗਈ ਆ, ਮੇਰੇ ਪੱਲੇ ਕੱਖ ਨਹੀਂ ਰਿਹਾ, ਵੀ ਮੈਂ ਵਾਪਸ ਭਾਰਤ ਮੁੜ ਜਾਣਾ, ਫਿਰ ਇਹੋ ਜਿਹੀ ਕਰ ਕੁਤਰ ਕੇ ਆਪੇ ਹੀ ਚਲ ਗਈ ਹਨਾ ਉੱਥੇ ਪ੍ਰਸ਼ਾਸਨ ਕੋਲ। ਅਗਲਿਆਂ ਨੇ ਪਹਿਲਾਂ ਤਾਂ ਸੋਚਿਆ ਚਲੋ ਇਹਨੂੰ ਭੇਜ ਦਿੰਨੇ ਆ, ਫਿਰ ਉਹਨਾਂ ਦੇ ਵੀ ਦਿਮਾਗ 'ਚ ਆਇਆ ਵੀ ਯਾਰ ਉਹ ਇਹ ਜਿਹੜਾ ਇੰਨੀ ਛੇਤੀ ਹੁਣ ਵਾਪਸ ਤੁਰ ਪਈ ਆ, ਇਹ ਕਿਤੇ ਕੋਈ ਗਲਤ ਤਾਂ ਨਹੀਂ, ਕੋਈ ਭੇਤ, ਕੋਈ ਕੋਈ ਗੱਲ ਸਾਡੀ ਕੋਈ ਜਸੂਸੀ ਕਰਕੇ ਤਾਂ ਨਹੀਂ ਚੱਲੀ, ਕੋਈ ਮਿਸ਼ਨ ਤੇ ਤਾਂ ਨਹੀਂ ਅੱਜ ਉਹ ਸੀ, ਕਿਉਂਕਿ ਤੁਹਾਨੂੰ ਪਤਾ ਹੀ ਆ ਆਪਰੇਸ਼ਨ ਸਿੰਦੂਰ ਮਈ ਮਹੀਨੇ ਹੋ ਕੇ ਹਟਿਆ ਸੀ। ਤੇ ਉਹਨਾਂ ਨੂੰ ਪ੍ਰਸ਼ਾਸਨ ਨੂੰ ਉੱਥੇ ਦੇ ਨੂੰ ਸ਼ੱਕ ਪੈ ਗਈ ਤੇ ਜਾਂ ਜੋ ਵੀ ਉੱਥੇ ਦੀਆਂ ਏਜੰਸੀਆਂ ਆ, ਤਾਂ ਕਰਕੇ ਉਹਨੂੰ ਚੱਕ ਕੇ ਹੁਣ ਧੱਕੀ ਉਹ ਅੰਦਰ ਸ਼ੈਲਟਰ ਦੇ ਵਿੱਚ ਹੈ, ਜਿਹੜਾ ਉਹਨਾਂ ਦਾ ਸ਼ੈਲਟਰ ਹੋਮ ਦੇ ਵਿੱਚ ਰੱਖੀ ਉਹ ਆ, ਤੇ ਉੱਤੇ ਪੁੱਛ ਗਿੱਛ ਤੋਂ ਕਰਦੇ ਆ। ਦੱਸ ਬੀਬਾ, ਮੈਂ ਤਾਂ ਕਹਿੰਦਾ ਪਾਕਿਸਤਾਨੀ ਹੈ ਨਾ ਜਿਹੜੇ ਪ੍ਰਸ਼ਾਸਨ ਵਾਲੇ ਨੂੰ ਅਕਲ ਦੇਣ ਸੋਹਣੀ ਸੋਹਣੀ। ਉਹ ਤਾਂ ਕਹਿੰਦੇ ਆ ਵੀ ਇਹਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਨਾਮ ਬਦਨਾਮ ਕੀਤਾ ਜਥੇ ਨਾਲ ਜਾ ਕੇ, ਜਥੇ ਨਾਲ ਜਾ ਕੇ ਗੁਰੂ ਸਾਹਿਬ ਦਾ ਸਹਾਰਾ ਲੈ ਕੇ ਗਈ ਆ। ਇਹਦਾ ਕਦੇ ਵੀ ਰਿਸ਼ਤਾ ਤੋੜ ਨਹੀਂ ਸੀ ਚੜਨਾ, ਕਿਉਂਕਿ ਇਹਨੇ ਉਸ ਰੱਬ ਨਾਲ ਹੀ ਪਹਿਲੇ ਪੈਰ ਰੱਬ ਨਾਲ ਹੀ ਧੋਖਾ ਕਰਕੇ ਇੱਕ ਧਰਮ ਦਾ ਸਹਾਰਾ ਲੈ ਕੇ ਜਾ ਕੇ ਆਪਣੇ ਘਰ ਵਸਾਉਣ ਦੀ ਕੋਸ਼ਿਸ਼ ਕੀਤੀ। ਵੀ ਤੁਹਾਨੂੰ ਲੱਗਦਾ ਸੀ ਇਹਦਾ ਘਰ ਵਸ ਜਾਣਾ, ਉਹ ਵੀ ਗੁਰੂ ਨਾਨਕ ਦੇਵ ਜੀ ਮਹਾਰਾਜ ਹਨਾ। ਇਸ ਕਰਕੇ ਇਸ ਜਨਾਨੀ ਦਾ ਬੇੜਾ ਬਹਿ ਗਿਆ। ਇਹਦੀਆਂ ਕਰਤੂਤਾਂ ਇੱਧਰ ਤਾਂ ਕਹਿੰਦੇ ਮਾੜੀਆਂ ਸੀਗੀਆਂ ਸੀਗੀਆਂ, ਉੱਧਰ ਵੀ ਮਾੜੀਆਂ ਹੀ ਆ, ਕੋਈ ਖਰੀਆਂ ਨਹੀਂ ਹੈਗੀਆਂ। ਉਹਨੂੰ ਪਤਾ ਲੱਗ ਗਿਆ ਉੱਧਰਲੇ ਘਰ ਵਾਲੇ ਨੂੰ ਵੀ ਇਹ ਵੀ ਏਦਾਂ ਹੀ ਕੀ ਖਾਂਦੀ, ਪਤਾ ਨਹੀਂ ਕੀ ਕੀ ਕਰਦੀ ਅੱਜ ਉਹ, ਤਾਂ ਉਹਨੇ ਸੋਚਿਆ ਵੀ ਮੈਂ ਫਿਰ ਇਹਨੂੰ ਰੱਖ ਕੇ ਹੁਣ ਇੱਥੇ ਕਰੂੰਗਾ ਵੀ ਕੀ।
ਹਨਾ, ਜਿਹੜੀ ਪਹਿਲੇ ਪੋਤਿਆਂ ਵਾਲੀ। ਨਾਲੇ ਉਹ ਲੋਕ ਬੜੇ ਸ਼ੈਤਾਨ ਆ। ਹੁਣ ਕੁਝ ਲੋਕ ਤਾਂ ਇਹ ਕਹਿੰਦੇ ਤੇ ਵੀ ਅਗਲੇ ਨੇ ਕਿਹਾ ਹੋਣਾ ਚੱਲ ਕੋਈ ਨਹੀਂ, ਆਪਣੇ ਜਿਹੜੇ ਹੋਰ ਸੰਗੀ ਸਾਥੀ ਆ ਉਹ ਵੀ ਚੱਲ ਟੋਭੇ 'ਚ ਨਹਾ ਲੈਣ, ਉੱਥੇ ਕੀ ਆ, ਉਹਨਾਂ ਨੂੰ ਵੀ ਨਲਾਉਂਦੇ ਆ। ਐਦਾਂ ਦਾ ਹੀ ਕੰਮ ਹੁੰਦਾ ਫਿਰ ਇਦਾਂ ਦੀਆਂ ਨਾ, ਜਦੋਂ ਫਿਰ ਇਦਾਂ ਦਾ ਕੰਮ ਹੁੰਦਾ ਹਨਾ, ਇਹ ਅਸਲ 'ਚ ਹੁਣ ਤੜਫੀ ਤਾਂ ਹੀ ਆ ਸਰਬਜੀਤ ਕੌਰ। ਇਹਦੀਆਂ ਜਿਹੜੀਆਂ ਇਹਨੂੰ ਕਾਲਾਂ ਆਈਆਂ ਸੀ ਨਾ, ਮੈਂ ਵਾਪਸ ਆਣਾ ਵਾਪਸ ਆਣਾ, ਲੱਗਦਾ ਹੀ ਇਹ ਕੰਮ ਇਹਦੇ ਨਾਲ ਹੋਇਆ। ਅਗਲਾ ਕਹਿੰਦਾ ਹੋਣਾ ਚਲੋ ਮਿਲ ਮਿਲ ਸਾਰੇ ਹੀ ਮਿਲ ਕੇ ਹੀ ਚਲੋ ਖਾ ਪੀ ਲੈਂਦੇ ਆ, ਉੱਥੇ ਕੀ ਆ। ਨਾਲੇ ਉਹਨੂੰ ਕੀ ਸੀਗਾ, ਉਹਦੀ ਕਿਹੜੀ ਕਿਤੇ ਬਹੁਤ ਸਕੀ ਸੀਗੀ ਕਿ ਕਿੱਡਾ ਕਿਤੇ ਹੀਰ ਰਾਂਝੇ ਵਾਲਾ ਪਿਆਰ ਸੀਗਾ ਉੱਥੇ। ਅਗਲਾ ਸੋਚਦਾ ਚਲੋ ਚੱਕੀ ਜਾਣ ਦਿਓ ਕੰਮ। ਐਦਾਂ ਦੀਆਂ ਇਹਦੀਆਂ ਗੱਲਾਂ ਬਾਤਾਂ ਆ। ਕਹਿਣ ਦਾ ਮਤਲਬ ਇਹ ਆ ਬਾਬਿਓ, ਮੈਂ ਚਾਹੁੰਦਾ ਮੇਰੀ ਗੱਲ ਜਿੰਨੇ ਵੀ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਦੀ ਆ ਪਹੁੰਚੇ, ਕਿ ਹੋਰ ਨਾ ਕੋਈ ਕੱਲ੍ਹ ਨੂੰ ਇਹ ਕਦਮ ਚੱਕੇ ਕੁੜੀ, ਉਹ ਵੀ ਸਾਡੇ ਪੰਜਾਬ ਦੀ, ਖਾਸ ਕਰਕੇ ਸਾਡੇ ਪੰਜਾਬ ਦੀ। ਸਾਨੂੰ ਵੀ ਇਹਦੇ ਬਾਰੇ ਲੋਕਾਂ ਨੂੰ ਜ਼ਿਆਦਾ ਜਾਗਰੂਕ ਕਰਨਾ ਚਾਹੀਦਾ ਆ, ਲੋਕਾਂ ਨੂੰ ਜ਼ਿਆਦਾ ਦੱਸਣਾ ਚਾਹੀਦਾ ਆ ਵੀ ਭਾਈ ਇਹਦੇ ਨਾਲ ਆਹ ਹੋਇਆ। ਮੈਂ ਦੋ ਤਿੰਨ ਵੀਡੀਓ ਪਾ ਚੁੱਕਾ ਤੇ ਆਹ ਲਾਈਵ ਵੀ ਅੱਜ ਪਾਤਾ ਹਨਾ, ਤੇ ਇੱਕ ਕੱਲ੍ਹ ਵੀ ਪਾਈ ਸੀ, ਉਹਦੇ 'ਚ ਵੀ ਇਹੋ ਹੀ ਦੱਸਿਆ ਮੈਂ, ਤੁਸੀਂ ਸੁਣਿਓ ਜਾ ਕੇ। ਆ ਇਹ ਤੋਂ ਪਹਿਲਾਂ ਜਿਹੜੀ ਵੀਡੀਓ ਪਾਜੋ ਆ, ਤੇ ਸ਼ਾਰਟ ਤਾਂ ਪਾਉਣਾ ਹੀ ਹੁੰਦਾ ਆ ਮੈਂ, ਉਹ ਦੋ ਤਿੰਨ ਮਿੰਟ ਦੀ ਵੀਡੀਓ, ਉਹਦੇ 'ਚ ਵੀ ਇਹੋ ਹੀ ਇਹਦੇ ਬਾਰੇ ਸਰਬਜੀਤ ਕੌਰ ਬਾਰੇ ਦੱਸਿਆ। ਤਾਂ ਕਰਕੇ ਬਈ ਹੋਰ ਜਿਹੜੀਆਂ ਗੁੱਝੀਆਂ ਗੁੱਝੀਆਂ ਕੋਈ ਪਤਾ ਨਹੀਂ ਬੈਠੀਆਂ ਹੋਣ ਜਾਂ ਕੋਈ ਇਦਾਂ ਦਾ ਕੋਈ ਸੋਚ ਕੇ ਬੈਠੀ ਹੋਵੇ, ਉਹਨੂੰ ਵੀ ਪਤਾ ਲੱਗ ਜਾਵੇ ਤੇ ਉਹਨੂੰ ਵੀ ਅਕਲ ਆ ਜਾਵੇ ਵੀ ਭਾਈ ਉੱਧਰ ਬੁਰੇ ਹਾਲ ਹੁੰਦੇ ਆ, ਉੱਥੇ ਕੋਈ ਨਹੀਂ ਪੁੱਛਦਾ, ਸਿੱਧਾ ਹੀ ਜਸੂਸੀ ਦਾ ਧੱਬਾ ਲੱਗਦਾ ਆ ਤੇ ਜੇਲ੍ਹ ਹੀ ਮਿਲਦੀ ਆ, ਨਾ ਜਾਇਓ ਉੱਧਰ, ਐਦਾਂ ਦਾ ਕੰਮ ਨਾ ਕਰਿਓ। ਮੈਂ ਇੱਥੇ ਗੱਲ ਅੰਤ ਦੇ ਵਿੱਚ ਹੋਰ ਕਹਿ ਦਿੰਦਾ, ਜੇ ਪਾਕਿਸਤਾਨ ਵਾਲੇ ਉਹਨੂੰ ਇੱਧਰ ਭੇਜਦੇ ਆ ਵਧੀਆ ਗੱਲ ਆ ਹਨਾ, ਕਿਉਂਕਿ ਉਹ ਆਪਣੇ ਮੁਲਕ ਤੇ ਉੱਪਰ ਕਲੰਕ ਥੋੜ੍ਹਾ ਲੱਗਣ ਦੇਣਗੇ। ਤੇ ਭਾਰਤ ਵਾਲੇ ਸਾਡੇ ਵੀ ਉਹ ਜਿਹੜੀ ਸੀਮਾ ਇੱਧਰ ਨੂੰ ਰੱਖ ਕੇ ਬੈਠੇ ਸੀ, ਉਹਨੂੰ ਇੱਥੇ ਕੀ ਕਰਨਾ ਸੀ, ਉਹਨੂੰ ਵੀ ਉੱਧਰ ਭੇਜਦੇ। ਸਹੀ ਆ ਨਾ ਗੱਲ? ਇਹਨਾਂ ਨੇ ਤਾਂ ਉਹਨੂੰ ਏਦਾਂ ਰੱਖ ਲਿਆ ਇੱਥੇ ਰਾਣੀ ਬਣਾ ਕੇ, ਤੇ ਉਹ ਤਾਂ ਇੱਥੇ ਬਣਾਤੀ ਜੀ ਨਹੀਂ, ਉਹ ਤਾਂ ਫਿਲਮਾਂ ਸਾਈਨ ਕਰਦੀ ਫਿਰਦੀ ਸੀ, ਉਹ ਤਾਂ ਹੀਰੋਇਨ ਬਣਾਤੀ। ਉਹੋ ਹੀ ਵਹਿਮ ਹੋ ਗਿਆ ਸੀਗਾ ਸਰਬਜੀਤ ਕੌਰ ਨੂੰ ਵੀ ਮੈਂ ਤਾਂ ਪਤਾ ਨਹੀਂ ਪਾਕਿਸਤਾਨ 'ਚ ਜਾ ਕੇ ਉੱਥੇ ਦੀ ਟੋਲੀਵੁੱਡ ਇੰਡਸਟਰੀ ਦੇ ਵਿੱਚ ਛਾ ਜਾਣਾ, ਮੈਨੂੰ ਤਾਂ ਫਿਲਮਾਂ ਮਿਲ ਜਾਣੀਆਂ, ਮੈਨੂੰ ਤਾਂ ਪੋਡਕਾਸਟਾਂ ਵਾਲਿਆਂ ਨੇ ਕਹਿਣਾ ਆ ਜਾਓ ਮੈਡਮ ਜੀ ਤੁਹਾਡਾ ਪੋਡਕਾਸਟ ਕਰਦੇ, ਤੁਹਾਡੀ ਇੰਟਰਵਿਊ ਲੈਣੇ। ਪਰ ਹੋ ਗਿਆ ਕੰਮ ਉੱਥੇ ਉਲਟ, ਉੱਥੇ ਉਹਦੇ ਪਈਆਂ ਜੁੱਤੀਆਂ, ਉੱਥੇ ਵੱਜੇ ਉਹਦੇ ਛਿੱਤਰ, ਤੇ ਰੋਟੀ ਦੀ ਬੁਰਕੀ ਉਹਨੂੰ ਖਾਣ ਨੂੰ ਨਹੀਂ ਮਿਲੀ ਚੱਜ ਨਾਲ, ਕੱਪੜੇ ਉਹਨੂੰ ਪਾਉਣ ਨੂੰ ਨਹੀਂ ਮਿਲੇ। ਉਹ ਸੋਚਦੀ ਸੀ ਵੀ ਪਤਾ ਨਹੀਂ ਮੈਨੂੰ ਜਾਂਦੀ ਨੂੰ ਹਾਂ ਗੁਲਦਸਤੇ ਮਿਲਣੇ, ਫੁੱਲਾਂ ਦੇ ਭੇਟਾਂ ਮੈਂ ਭੇਟ ਕੀ ਕੀ ਭੇਂਟ ਕਰਨਾ ਉਹਨੇ, ਕਿਸੇ ਨੇ ਪਲਾਟ ਦੇਣੇ ਆ। ਉਹ ਯਾਰ ਬਾਬੇ, ਪਤਾ ਨਹੀਂ ਇੱਕ ਪਹਿਲਾਂ ਵੀ ਕੋਈ ਗਈ ਸੀ ਇੱਦਾਂ, ਉਹਨੂੰ ਪਤਾ ਨਹੀਂ ਪਲਾਟ ਪਲੂਟ ਮਿਲੇ ਸੀ ਉਦੋਂ, ਕੀ ਹੋਇਆ ਸੀਗਾ, ਉਹਦਾ ਕੋਈ ਸਿਸਟਮ ਹੋਰ ਸੀਗਾ। ਇੱਕ ਹੋਰ ਵੀ ਪਹਿਲਾਂ ਗਈ ਸੀ, ਇਸ ਕਰਕੇ ਇਹ ਵੀ ਚਲ ਗਏ। ਹੁਣ ਆਪਾਂ ਦਾ ਫਰਜ਼ ਬਣਦਾ ਕਿ ਇੱਦਾਂ ਦੀਆਂ ਚਵਲ ਜਨਾਨੀਆਂ ਬਾਰੇ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ, ਦੱਸਿਆ ਜਾਵੇ ਵੀ ਇਹਨਾਂ ਦੇ ਆਹ ਹਾਲ ਹੋ ਜਾਂਦੇ ਆ ਉੱਥੇ ਜਾ ਕੇ। ਕੋਈ ਹੋਰ ਭੈਣ ਸਾਡੀ ਪੰਜਾਬ ਚੋਂ, ਖਾਸ ਕਰਕੇ ਇੱਧਰਲੇ ਚੋਂ, ਇੱਦਾਂ ਦਾ ਬਿਲਕੁਲ ਨਾ ਸੋਚੇ, ਨਾ ਹੀ ਇਸ ਪਾਸੇ ਨੂੰ ਤੁਰੇ, ਨਹੀਂ ਤਾਂ ਸਰਬਜੀਤ ਕੌਰ ਨਾਲ ਜੋ ਵਾਪਰਿਆ ਨਾ, ਇਹ ਤੋਂ ਵੀ ਬੁਰੇ ਹਾਲ ਹੋਣਗੇ। ਸੋ ਇੰਨੀਆਂ ਕੁ ਬੇਨਤੀਆਂ ਸੀਗੀਆਂ। ਗੱਲਬਾਤ ਵਧੀਆ ਲੱਗੀ, ਕਮੈਂਟ ਵੀ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਧੰਨਵਾਦ। ਜੇ ਕਿਹਾ ਕਰੂੰਗੇ ਤਾਂ ਮੈਂ ਇੱਦਾਂ ਕੋਈ ਨਾ ਕੋਈ ਮੁੱਦੇ ਤੇ ਆਪਾਂ ਲਾਈਵ ਹੁੰਦੇ ਰਿਹਾ ਕਰਾਂਗੇ। ਜ਼ਿਆਦਾਤਰ ਸਿੰਗਿੰਗ ਨਾਲ ਜੁੜੀਆਂ ਗੱਲਾਂ ਹੁੰਦੀਆਂ ਸਾਡੀਆਂ ਜਾਂ ਇਸ ਤਰ੍ਹਾਂ ਦੇ ਮਸਲੇ। ਸੋ ਧੰਨਵਾਦ ਬਾਬਿਓ।